ਧੰਨ ਗੁਰੂ ਨਾਨਕ ਸਾਹਿਬ ਜੀ ਸੰਗਤਾਂ ਦਾ ਉਧਾਰ ਕਰਨ ਭਾਈ ਬਾਲਾ ਇਹ ਸਾਖੀਆਂ ਗੁਰੂ ਅੰਗਦ ਸਾਹਿਬ ਜੀ ਨੂੰ ਸੁਣਾਉਂਦਾ। ਬਾਬਾ ਬੁੱਢਾ ਸਾਹਿਬ ਜੀ ਤੋਂ ਲੈ ਕੇ ਸਾਰੀਆਂ ਸੰਗਤਾਂ ਸਰਵਣ ਕਰਦੀਆਂ। ਭਾਈ ਬਾਲਾ ਦਾ, ਹੇ ਗੁਰੂ ਅੰਗਦ ਸਾਹਿਬ ਜੀ, ਇੱਕ ਦਿਨ ਸਿੱਧਾਂ ਦੀ ਮੰਡਲੀ ਵਿੱਚ ਬੈਠਿਆਂ ਗੋਰਖ ਨੇ ਆਖਿਆ, ਸਿੱਧੋ ਜਤਿਓ, ਇੱਕ ਮਾਤ ਲੋਕ ਮੇ ਨਾਨਕ ਹੋਇਆ, ਉਹਨੇ ਸੰਪੂਰਨ ਸਾਧ ਹਿੰਦੂ ਮੁਸਲਮਾਨ ਸਾਰੇ ਜਿੱਤੇ ਨੇ। ਕਿਸੇ ਸਾਧ ਨੇ ਉਹਨੂੰ ਰੋਕਿਆ ਨਹੀਂ। ਸਿੱਧਾ ਆਖਿਆ, ਚੱਲੋ ਗੁਰੂ ਜੀ, ਇੱਕ ਵਾਰੀ ਇਕੱਠੇ ਹੋ ਕੇ ਉਹਨਾਂ ਨੂੰ ਪੁੱਛੀਏ, ਕੋਈ ਐਸੀ ਤਰ੍ਹਾਂ ਕਰੀਏ ਜਿਸ ਤਰ੍ਹਾਂ ਨਾਲ ਉਹ ਝੂਠੇ ਹੋ ਜਾਣ। ਜਦੋਂ ਇਹ ਕੌਂਸਲ ਮੰਡਲੀ ਵਿੱਚ ਹੋਈ ਨਾ, ਮੰਗਲਨਾਥਾਂ ਦਾ ਗੁਰੂ ਜੀ ਅੱਗੇ ਨਾਨਕ ਤਪਾ ਹੈ, ਉਹ ਪੂਰੇ ਗੁਰੂ ਨੇ, ਆਪ ਤਾਂ ਸਭ ਕੁਝ ਜਾਣਦੇ ਹੋ, ਪਰ ਸਿੱਧ ਹੰਕਾਰ ਕਰਕੇ ਭਰੇ ਬੈਠੇ। ਸਾਰੇ ਇਕੱਠੇ ਹੋ ਕੇ ਕਰਤਾਰਪੁਰ ਵਿੱਚ ਆਪ ਪ੍ਰਾਪਤ ਹੋਏ। ਅੱਗੇ ਗੁਰੂ ਨਾਨਕ ਜੀ ਮੰਜੀ ਉੱਪਰ ਬੈਠੇ, ਸਿੱਧਾ ਆ ਆਦੇਸ਼ ਆਦੇਸ਼ ਕੀਤੀ। ਗੁਰੂ ਜੀ ਆਂਦੇ, ਆਓ ਸਿੱਧੋ ਜਤਿਓ ਤਪਿਓ, ਆਦੇਸ਼ ਨਿਰੰਕਾਰ ਜੀ ਕੋ ਆਦੇਸ਼, ਆਈਏ ਬੈਠੀਏ ਜੀ। ਤਾਂ ਸਿੱਧਾ ਬੈਠ ਕੇ ਚਰਚਾ ਕੀਤੀ। ਫੇਰ ਆਖਿਆ ਉਹਨੇ, ਗੁਰੂ ਜੀ ਸਾਨੂੰ ਕੋਈ ਕਰਾਮਾਤ ਵਿਖਾਓ। ਸ਼੍ਰੀ ਗੁਰੂ ਜੀ ਆਂਦੇ, ਭਾਈ ਕਰਾਮਾਤ ਦਾ ਨਾਮ ਕਹਿਰ ਦਾ ਹੈ। ਸਿੱਧ ਆਂਦੇ, ਗੁਰੂ ਜੀ ਅਸੀਂ ਲੁਕਦੇ ਹਾਂ, ਤੁਸੀਂ ਸਾਨੂੰ ਲੱਭੋ, ਫਿਰ ਤੁਸਾਂ ਲੁਕਣਾ, ਅਸੀਂ ਲੱਭਾਂਗੇ। ਸਿੱਧ ਸਾਰੇ ਜਾ ਕੇ ਲੁਕੇ, ਕੋਈ ਪਤਾਲ ਵਿੱਚ, ਕੋਈ ਆਕਾਸ਼ ਵਿੱਚ। ਗੁਰੂ ਜੀ ਸਤਨਾਮ ਕਹਿ ਕੇ ਜਿਉਂ ਹਵਾ ਨੂੰ ਖਿੱਚ ਲਿਆ, ਬੰਦ ਕਰਤੀ ਹਵਾ, ਸਾਰੇ ਖਿੱਚੇ ਆਏ। ਗੋਰਖ ਪਤਾਲ ਵਿੱਚ ਜਾ ਕੇ ਮੱਛਰ ਦਾ ਰੂਪ ਧਾਰ ਬੈਠਾ। ਗੁਰੂ ਜੀ ਐਸਾ ਕੀਤਾ, ਜਿਸ ਪੱਥਰ ਵਿੱਚ ਉਹ ਲੁਕਿਆ ਸੀ ਨਾ, ਉਹਦੇ ਸਮੇਤ ਚੁੱਕਿਆ ਚੱਲਿਆ ਆਇਆ ਤੇ ਬੜਾ ਸ਼ਰਮਿੰਦਾ ਹੋਇਆ। ਫਿਰ ਸਿੱਧਾ ਕੀ ਕੀਤਾ, ਕੋਈ ਸ਼ੇਰ ਬਣਿਆ, ਕੋਈ ਬਘਿਆੜ ਬਣਿਆ, ਉੱਤੇ ਚੜ੍ਹ ਕੇ ਆਕਾਸ਼ ਵਿੱਚ ਜਾ ਕੇ ਪੱਥਰਾਂ ਦੀ ਵਰਖਾ ਲੱਗੇ ਕਰਨ। ਗੁਰੂ ਜੀ ਆਂਦੇ, ਉੱਠ ਭਾਈ ਬਾਲਾ, ਲਾਠੀ ਪਕੜ, ਉਦਾਲੇ ਡੇਰੇ ਦੇ ਰਾਮ ਦੇ ਨਾਮ ਦੀ ਲੀਕ ਖਿੱਚ ਦੇ, ਕਾਰ ਖਿੱਚ ਦੇ। ਮੈਂ ਉੱਠ ਕੇ ਸਾਰੇ ਉਦਾਲੇ ਉਦਾਲੇ ਕਾਰ ਖਿੱਚ ਦਿੱਤੀ, ਲੀਕ ਖਿੱਚ ਦਿੱਤੀ। ਜੋ ਕੁਝ ਸਾਧ ਆਪਣੀ ਸ਼ਕਤੀ ਕਰਨ, ਪੱਥਰ ਮਾਰਨ, ਜੋ ਹੋਰ ਕਈ ਤਰ੍ਹਾਂ ਦੀ ਵਰਖਾ ਕਰਨ, ਉਹ ਕਾਰ ਥੀ ਬਾਹਰ ਪਵੇ, ਲੈਣ ਤੋਂ ਨਾ ਬਾਹਰ ਹੀ ਸਾਰਾ ਕੁਝ ਡਿੱਗੇ। ਸਾਰਾ ਜ਼ੋਰ ਸਿੱਧਾ ਲਾਇਆ, ਪਰ ਇੱਕ ਪੇਸ਼ ਨਾ ਗਈ। ਓੜਕ ਨੂੰ ਝੱਖ ਮਾਰ ਰਹੇ, ਸ਼ਰਮਿੰਦੇ ਹੋ ਕੇ ਆਣ ਪੈਰੀ ਪਏ। ਆਖਿਓ ਨੇ, ਹੇ ਤਪਾ ਜੀ, ਅਸੀਂ ਭੁੱਲੇ, ਸਾਨੂੰ ਮਾਫ ਕਰੋ। ਗੁਰੂ ਜੀ ਆਂਦੇ, ਸੁਣੋ ਸਿੱਧੋ ਜਤੀਓ ਤਪੀਓ, ਹੁਣ ਅਸੀਂ ਲੁਕਦੇ ਆਂ, ਤੁਸੀਂ ਸਾਨੂੰ ਲੱਭੋ। ਜੇਕਰ ਤੁਹਾਨੂੰ ਮੈਂ ਨਾ ਲੱਭਿਆ ਨਾ, ਫਿਰ ਭਾਈ ਬਾਲੇ ਅੱਗੇ ਆਪ ਨੇ ਮੱਥਾ ਟੇਕਣਾ ਇੱਕ ਟਕਾ ਰੱਖ ਕੇ, ਫਿਰ ਅਰਦਾਸ ਕਰਨੀ, ਅਸੀਂ ਹਾਜ਼ਰ ਹੋ ਜਾਂਗੇ। ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਤੱਤਾ ਨਾਲ ਤੱਤ ਮਿਲਾਤੇ, ਚੇਤਨ ਸਤਾ ਉਸ ਨਿਰੰਕਾਰ ਦੀ ਸਤਾ ਮੈਂ ਲੀਨ ਕਰ ਦਿੱਤੀ। ਲੱਗੇ ਸਿੱਧ ਗੁਰੂ ਜੀ ਨੂੰ ਢੂੰਡਣ ਸਾਰੇ ਆਕਾਸ਼ ਪਤਾਲ ਵਿਖੇ, ਗੁਰੂ ਜੀ ਕਿਤੇ ਨਜ਼ਰ ਨਾ ਆਏ। ਰਹੀ ਰਹੇ ਟੱਕਰਾਂ ਮਾਰ। ਓੜਕ ਸ਼ਰਮਿੰਦੇ ਹੋ ਕੇ ਆਕਰ ਭਾਈ ਬਾਲੇ ਨੂੰ ਆਖਣ ਲੱਗੇ, ਹੇ ਸੰਤ ਰੂਪ ਭਾਈ ਬਾਲਾ, ਤੇਰੇ ਮੈਂ ਅਤੇ ਸ੍ਰੀ ਗੁਰੂ ਨਾਨਕ ਜੀ ਵਿੱਚ ਭਰਮ ਭੇਦ ਕੋਈ ਨਹੀਂ। ਹੁਣ ਤੂੰ ਗੁਰੂ ਜੀ ਨੂੰ ਢੂੰਡ, ਹਮਾਰੇ ਤਾਈਂ ਤਾਂ ਕਹੀਂ ਨਹੀਂ ਮਿਲਦੇ। ਭਾਈ ਬਾਲੇ ਆਖਿਆ, ਭਾਈ ਗੁਰੂ ਨਾਨਕ ਜੀ ਦਾ ਕੋਈ ਅੰਤ ਨਹੀਂ ਪਾਇਆ ਜਾਂਦਾ, ਪਰ ਜੇ ਤੁਸਾਂ ਲੱਭਣਾ, ਇਹ ਕੰਮ ਕਰੋ, ਹੱਥ ਜੋੜ ਕੇ ਬੇਨਤੀ ਕਰੋ, ਟਕਾ ਰੱਖ ਕੇ ਅਰਦਾਸ ਕਰੋ। ਸਿੱਧਾ ਇਹੋ ਕੰਮ ਕੀਤਾ, ਹੱਥ ਜੋੜ ਕੇ ਅਰਦਾਸ ਕੀਤੀ ਜਾਂ ਧਿਆਨ ਕੀਤਾ। ਇਹ ਕੌਤਕ ਦੇਖ ਕੇ ਸਿੱਧਾ ਮੱਥਾ ਟੇਕਿਆ, ਆਖਿਓ ਨੇ, ਧੰਨੋ ਨਾਨਕ ਨਿਰੰਕਾਰੀ, ਤੇਰੇ ਤੇ ਪਰਮੇਸ਼ਰ ਮੈਂ ਭੇਦ ਕੋਈ ਨਹੀਂ। ਉਸ ਦਿਨ ਉੱਥੇ ਬੜੀ ਹਵਾ ਵਗੀ, ਸੈਂਕੜੇ ਪੰਛੀ ਮਰ ਗਏ। ਗੁਰੂ ਜੀ ਦੇ ਮਨ 'ਚ ਬੜਾ ਤਰਸ ਆਇਆ। ਆਖਿਓ ਨੇ, ਪੰਛੀ ਵਿਚਾਰੇ ਮੌਤ ਵਿੱਚ ਹੀ ਮਰ ਗਏ। ਸਤਨਾਮ ਕਹਿ ਕੇ ਆਖਿਆ, ਉੱਡ ਜੋ ਪੰਛੀਓ। ਪੰਛੀ ਉੱਡ ਗਏ। ਪਿੱਛੋਂ ਗੁਰੂ ਜੀ ਨੇ ਮਨ 'ਚ ਬੜਾ ਭੈ ਕੀਤਾ। ਆਖਿਆ, ਮੈਂ ਕੌਣ ਕੀਟ ਆਂ ਜੋ ਨਿਰੰਕਾਰ ਜੀ ਦੇ ਭਾਣੇ ਨੂੰ ਮੋੜਿਆ।
ਇਹ ਸਮਝ ਕਰ ਬੜੇ ਦੁਖੀ ਹੋਏ। ਆਪਣੇ ਸਰੀਰ ਨੂੰ ਜਲ ਕਰਕੇ ਪੂਰਨ ਕੀਤਾ, ਸਵਾਸਾਂ ਨੂੰ ਪੌਣ ਚ ਮਿਲਾਇਆ, ਸਰੀਰ ਨੂੰ ਬੜਾ ਦੁੱਖ ਦਿੱਤਾ। ਜਦੋਂ ਐਸੀ ਸਾਸਨਾ ਕਰੀ ਨਾ, ਦੇਖ ਕੇ ਨਿਰੰਕਾਰ ਜੀ ਪ੍ਰਤੱਖ ਹੋਏ। ਸ੍ਰੀ ਗੁਰੂ ਨਾਨਕ ਜੀ ਕੇ ਸਰੀਰ ਕੋ ਸਾਬਤ ਕਰਕੇ ਆਖਿਆ ਨੇ, ਹੇ ਨਾਨਕ, ਤੂੰ ਸਰੀਰ ਨੂੰ ਕਿਉਂ ਦੁੱਖ ਦਿੰਨਾ? ਜੋ ਮੇਰੀ ਮਰਜ਼ੀ ਹੈ ਤਾਂ ਤੇਰੇ ਸਰੀਰ ਮੈਂ ਪ੍ਰਵੇਸ਼ ਕਰਕੇ ਕਾਰਜ ਮੈਂ ਕਰਦਾ। ਤੂੰ ਇਸ ਬਾਤ ਦੀ ਚਿੰਤਾ ਮਤ ਕਰ। ਮਾਰਨ ਔਰ ਜਿਵਾਉਣ ਵਾਲਾ ਇਹ ਸਭ ਕੁਝ ਮੇਰੇ ਹੱਥ ਹੈ। ਤੂੰ ਸਰੀਰ ਨੂੰ ਜਿਹੜਾ ਦੁੱਖ ਦਿੰਨਾ, ਉਹ ਮੈਨੂੰ ਕਸ਼ਟ ਆਉਂਦਾ। ਸ੍ਰੀ ਗੁਰੂ ਜੀ ਕਹਿਣ ਲੱਗੇ, ਹੇ ਨਿਰੰਕਾਰ ਜੀ, ਹੇ ਅਕਾਲ ਪੁਰਖ ਜੀ, ਮੇਰੀ ਕਿਆ ਮਜਾਲ ਹੈ ਜੋ ਮੈਂ ਸਰੀਰ ਨੂੰ ਦੁੱਖ ਦੇਵਾਂ। ਨਿਰੰਕਾਰ ਜੀ ਆਂਦੇ, ਹੇ ਨਾਨਕ, ਮੈਂ ਜੋ ਹਾਂ ਸੋ ਤੂੰ ਹੈ, ਔਰ ਤੇਰੇ ਮੇਰੇ ਮੈਂ ਭੇਦ ਕੁਝ ਨਹੀਂ। ਜੋ ਮੇਰੇ ਚਿੱਤ ਦਾ ਫੁਰਨਾ ਹੈ, ਸੋ ਮੇਰੇ ਪਿਆਰਿਆਂ ਭਗਤਾਂ ਦਾ ਅੰਤঃਕਰਨ ਮੈਂ ਪ੍ਰਵੇਸ਼ ਕਰਕੇ ਕਾਰਜ ਹੁੰਦੇ। ਅਤੇ ਜੇਕਰ ਆਖੋਗੇ ਮੈਂ ਮਾੜਾ ਕੰਮ ਕੀਤਾ, ਸੋ ਨਹੀਂ, ਸਾਰੇ ਕੰਮ ਮੈਂ ਹੀ ਕਰ ਰਿਹਾ। ਤੂੰ ਚਿੰਤਾ ਨਾ ਕਰ, ਅਤੇ ਜੋ ਕੰਮ ਅੱਜ ਤੋਂ ਲੈ ਕੇ ਤੂੰ ਕਰੇਗਾ ਉਹ ਵੀ ਮੈਨੂੰ ਮਨਜ਼ੂਰ, ਮੈਂ ਉਵੇਂ ਹੀ ਮੰਨਾਂਗਾ। ਮੈਂ ਤੇਰੇ ਤਾਈਂ ਸਿਦਕ ਸਬਰੀ ਦਾ ਸਿਰੋਪਾਵ ਦਿੱਤਾ, ਸੋ ਤੂੰ ਸੰਸਾਰ ਕੇ ਲੋਕਾਂ ਨੂੰ ਤਾਰ ਕੇ ਸਤਿਨਾਮ ਦਾ ਉਪਦੇਸ਼ ਕਰ। ਪਤਿਤ ਜੋ ਕਲਯੁਗੀ ਜੀਵਨ ਹੈ ਉਹਨਾਂ ਦਾ ਉਧਾਰ ਕਰ, ਜੋ ਤੇਰੇ ਬਚਨ ਮੰਨੇਗਾ ਔਰ ਤੇਰੀ ਬਾਣੀ ਪੜ੍ਹੇਗਾ, ਤੇਰੀ ਸਿੱਖੀ ਵਿਖੇ ਸਿਦਕ ਰੱਖੇਗਾ, ਉਸ ਜੀਵ ਕੋ ਮੈਂ ਆਪਣੀ ਪੁਰੀ ਵਿੱਚ ਨਿਵਾਸ ਦੇਵਾਂਗਾ। ਜੀਵਨ ਮੁਕਤ ਹੋਣਗੇ, ਸਤਿਨਾਮ ਦੇ ਆਸਰੇ ਕਈ ਕੋੜ ਜੀਵ ਉਧਰਨਗੇ। ਇਹ ਬਚਨ ਸ਼੍ਰੀ ਨਿਰੰਕਾਰ ਜੀ ਕੀਤਾ। ਗੁਰੂ ਨਾਨਕ ਜੀ ਮੱਥਾ ਟੇਕਿਆ, ਨਿਰੰਕਾਰ ਜੀ ਅੰਦਰ ਧਿਆਨ ਹੋਏ। ਸ਼੍ਰੀ ਬਾਬਾ ਜੀ ਕਹਿਣ ਲੱਗੇ, ਭਾਈ ਬਾਲਾ, ਜੋ ਸਿੱਖ ਸੰਗਤ ਆਵੇ ਉਹਨੂੰ ਲੰਗਰ ਤੋਂ ਪ੍ਰਸ਼ਾਦਾ ਛਕਾਉਣਾ। ਜਿਸ ਵਕਤ ਪ੍ਰਾਤਾ ਕਾਲ ਹੋਵੇ, ਸਭ ਸਿੱਖ ਇਸ਼ਨਾਨ ਕਰਨ, ਫਿਰ ਜਪਜੀ ਸਾਹਿਬ ਦਾ ਪਾਠ ਕਰਨ, ਸੁਣਨ, ਫੇਰ ਲੰਗਰ ਵਰਤੇ। ਮਹਾਰਾਜ ਜੀ ਸਾਰਿਆਂ ਨੂੰ ਸਤਿਨਾਮ ਦਾ ਉਪਦੇਸ਼ ਦੇਣ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ
ਨਾਮ ਵਾਹਿਗੁਰੂ। ਤੇ ਮਹਾਰਾਜ ਜੀ ਸੰਗਤ ਦਾ ਦਰਬਾਰ ਲੱਗੇ, ਸ਼ਬਦ ਉਚਾਰਨ ਕਰਨ, ਫਿਰ ਰਹਿਰਾਸ ਸੋਦਰ ਦਾ ਪਾਠ ਹੋ ਕੇ ਆਰਤੀ ਹੋਵੇ, ਫਿਰ ਅਰਦਾਸ ਕਰਕੇ ਆਪੋ ਆਪਣੇ ਸਥਾਨ ਨੂੰ ਜਾਣ। ਇਹ ਨੇਮ ਰੋਜ਼ ਧਰਮਸ਼ਾਲਾ 'ਚ ਹੋਵੇ, ਦਿਨਾਂ ਦਿਨ ਇਸੇ ਤਰ੍ਹਾਂ ਹੀ ਹੋਵੇ। ਗੁਰੂ ਜੀ ਸਰਬੱਤ ਨੂੰ ਨਿਹਾਲ ਕਰਨ। ਇਸ ਤਰ੍ਹਾਂ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਸਤਿਗੁਰੂ ਜੀ ਸਾਰਿਆਂ ਨੂੰ ਦੇਣ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰੂ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।